ਮੇਰੀ ਗਰਦਨ ਕੱਟ ਜੇ ਚਾਹੇ, ਵੀ ਮੈਂ ਭੱਜਦਾ ਨਹੀਂ ਹੈਗਾ।
ਮੈਂ ਹੁਣ ਵੀ ਕਹਿ ਰਿਹਾ ਜੀ, ਮੇਰੀ ਗੱਲ ਝੂਠ ਲੱਗੇ ਮੈਂ ਚੌਂਕ 'ਚ ਗਰਦਨ ਕਟਾਵਾਂਗਾ ਜੀ, ਚੌਂਕ ਤੁਹਾਡਾ ਹੋਏਗਾ, ਸਿਰ ਮੇਰਾ ਹੋਊ। ਮੈਂ ਦਾਅਵੇ ਨਾਲ ਕਹਿ ਰਿਹਾ ਬਾਈ ਜੀ, ਦਾਅਵੇ ਨਾਲ।
ਵੀ ਮੈਂ ਡਰਦਾ ਨਹੀਂ ਹੈਗਾ, ਪੂਰਾ ਗੜਕ ਰਿਹਾ ਸੀਗਾ ਸਟੇਜ ਉੱਤੇ। ਫਿਰ ਇੱਕੋ ਦਮ ਕੀ ਅੱਜ ਹੋ ਗਿਆ ਵੀ ਮੁੱਕਰ ਗਿਆ ਉਹ? ਤੁਹਾਡੀ ਗੱਲਬਾਤ ਹੋਈ ਹੈ ਕੱਲ, ਉਹਨੇ ਮਤਲਬ ਦੇਖਿਆ ਸਾਰਾ ਮੁੱਦਾ, ਇਹ ਗੱਲ ਕਰ ਰਿਹਾ ਹੋਣਾ ਉਹ ਵੀ ਮੈਂ ਦੇਖੀ ਹੈ ਝਗੜਾ ਹੁੰਦਾ।
ਨਹੀਂ, ਕੱਲ ਉਹ ਕਹਿੰਦਾ ਸੀਗਾ ਮੈਂ ਦੇਖਿਆ ਇਹ ਸਾਰਾ ਕੁਝ।
ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ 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 ਨਹੀਂ, ਉਹ ਜਿਹੜੇ ਫੌਜੀ ਸਾਹਿਬ ਸੀ ਉਹਨਾਂ ਦੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ, ਸਾਰੇ ਤੁਹਾਨੂੰ ਛੱਡਾਂਗੇ ਨਹੀਂ।
ਅਸੀਂ ਨੇ ਸਾਰਿਆਂ ਨੇ ਇਹ ਖਦਸ਼ਾ ਕੱਲ ਜ਼ਾਹਰ ਕੀਤਾ ਸੀਗਾ ਵੀ ਇਹਦੇ ਉੱਤੇ ਐਡਾ ਜਲਦੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਆਟੋ ਵਾਲੇ ਬੰਦੇ ਦੀਆਂ ਗੱਲਾਂ ਤੋਂ ਸਾਨੂੰ ਇਹ ਲੱਗਦਾ ਸੀਗਾ ਵੀ ਕਿਤੇ ਇਹ ਕਿਸੇ ਏਜੰਸੀ ਨੇ ਨਾ ਭੇਜਿਆ ਹੋਵੇ।
ਤੁਸੀਂ ਉਹ ਬੰਦੇ ਨੂੰ ਚੱਕ ਕੇ ਲੱਪੜ ਮਾਰਤਾ ਯਾਰ, ਕੋਈ ਗੱਲ ਬਣਦੀ ਆ ਯਾਰ? ਗਲਤ ਹੋਇਆ ਬੰਦੇ ਨਾਲ ਜੀ, ਮੇਰੇ ਸ- ਅੱਖਾਂ ਸਾਹਮਣੇ ਹੋਇਆ। ਜੇ ਉਹ ਕਹਿੰਦੇ ਉਹਨਾਂ ਦਾ ਲੱਪੜ ਨਹੀਂ ਮਾਰਿਆ ਗਿਆ, ਕੈਮਰੇ ਚੱਲਦੇ ਉੱਥੇ ਬਾਈ ਜੀ, ਤੁਸੀਂ ਫੁਟੇਜ ਕਢਾ ਲਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਕੀ ਕਹੋਗੇ ਜਿਹੜਾ ਇੱਕੋ ਇੱਕ ਵਿਟਨੈਸ ਸੀਗਾ ਜਿਸਨੇ ਕੱਲ ਉਰੇ ਬੋਲ ਕੇ ਵੀ ਗਿਆ, ਸਪੀਚ ਵੀ ਦੇ ਕੇ ਗਿਆ ਆਟੋ ਵਾਲਾ ਹਨਾ, ਆਈ ਵਿਟਨੈਸ ਸੀਗਾ, ਉਹਨੇ ਸਾਰਾ ਝਗੜਾ ਦੇਖਿਆ ਏ ਤੇ ਉਹ ਹੁਣ ਆਪਣੇ ਫੋਨ ਬੰਦ ਕਰ ਗਿਆ ਤੇ ਹੁਣ ਫੋਨ ਵੀ ਚੱਕ ਰਿਹਾ ਤੇ ਉਹ ਭੱਜ ਗਿਆ, ਉਹਦੇ ਬਾਰੇ ਕੀ ਬੋਲੂਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਤੁਹਾਡੇ ਟੀਵੀ ਚੈਨਲ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਟੀਮ ਵੱਲੋਂ, ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕਰਕੇ ਸਾਡੀ ਸਾਡੀ ਜਿਹੜੀ ਇਹ ਹੱਕੀ ਆਵਾਜ਼ ਆ ਉਹ ਪੂਰੇ punjab ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਪਹੁੰਚਾ ਰਹੇ ਹੋਗੇ। ਤੇ ਮੈਂ ਸਾਰੇ ਹੀ ਦਰਸ਼ਕਾਂ ਨੂੰ ਤੇ ਸਾਰੇ ਹੀ ਇਸ ਚੈਨਲ ਨੂੰ ਸੁਣਨ ਵਾਲੇ ਸਾਰੇ ਹੀ ਜਿੰਨੇ ਵੀ ਦੇਸ਼ ਵਾਸੀ ਨੇ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਜਿਹੜਾ ਉਹ ਕੱਲ ਆਟੋ ਵਾਲਾ ਇੱਕ ਗਵਾਹ ਬਣ ਕੇ ਆਇਆ ਸੀਗਾ, ਇੱਕ ਵਿਟਨੈਸ ਬਣ ਕੇ ਆਇਆ ਸੀਗਾ, ਉਸ ਦੇ ਬਾਰੇ ਅਸੀਂ ਖਦਸ਼ੇ ਕੱਲ੍ਹ ਹੀ ਜ਼ਾਹਰ ਕੀਤੇ ਸੀਗੇ। ਅਸੀਂ ਕੱਲ ਜਿੰਨੇ ਵੀ ਸਾਡੇ ਜਥੇਬੰਦੀ ਦੇ ਸਾਡੇ ਪ੍ਰਧਾਨ ਸਾਹਿਬ, ਸੂਬਾ ਪ੍ਰਧਾਨ ਪ੍ਰਗਟ ਸਿੰਘ ਜੀ ਢੀਂਡਸਾ, ਸਾਡੇ ਚੇਅਰਮੈਨ ਸਾਹਿਬ ਹਰਚੰਦ ਸਿੰਘ ਜੀ ਪਟਿਆਲਾ, ਅਸੀਂ ਨੇ ਸਾਰਿਆਂ ਨੇ ਇਹ ਖਦਸ਼ਾ ਕੱਲ ਜ਼ਾਹਰ ਕੀਤਾ ਸੀਗਾ ਵੀ ਇਹਦੇ ਉੱਤੇ ਐਡਾ ਜਲਦੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਆਟੋ ਵਾਲੇ ਬੰਦੇ ਦੀਆਂ ਗੱਲਾਂ ਤੋਂ ਸਾਨੂੰ ਇਹ ਲੱਗਦਾ ਸੀਗਾ ਵੀ ਕਿਤੇ ਇਹ ਕਿਸੇ ਏਜੰਸੀ ਨੇ ਨਾ ਭੇਜਿਆ ਹੋਵੇ, ਸਾਡੇ ਮੂਵਮੈਂਟ ਦੇ ਵਿੱਚ ਕਿਤੇ ਕੋਈ ਘੁਸਪੈਠ ਨਾ ਕਰਦਾ ਹੋਵੇ ਤੇ ਸਾਡਾ ਵਿਟਨੈਸ ਬਣ ਕੇ ਉਹ ਕੱਲ ਨੂੰ ਕਿਤੇ ਮੁੱਕਰ ਜਾਵੇ। ਇਸ ਕਰਕੇ ਅਸੀਂ ਨੇ ਕੱਲ ਹੀ ਇਹ ਖਦਸ਼ਾ ਜ਼ਾਹਰ ਕੀਤਾ ਸੀ, ਸਾਨੂੰ ਉਹਦੇ ਤੋਂ ਕੋਈ ਬਹੁਤੀ ਵੱਡੀ ਕੱਲ ਹੀ ਉਮੀਦ ਨਹੀਂ ਸੀਗੀ। ਇਸ ਕਰਕੇ ਉਹ ਕੱਲ ਚੈਨਲ ਵਾਲਿਆਂ ਨੇ ਉਹਨੂੰ ਜਦੋਂ ਉਹਨੇ ਵਿਟਨੈਸ ਦਾ ਨਾਂ ਲਿਆ ਵੀ ਮੈਂ ਕਹੂੰਗਾ, ਤਾਂ ਇਹ ਆਮ ਆਪਣੇ ਚੈਨਲ ਵਾਲਿਆਂ ਦਾ ਇੱਕ ਸੁਭਾਅ ਹੁੰਦਾ, ਉਹ ਸਾਰੇ ਉਹਦੀ ਇੰਟਰਵਿਊ ਲੈਣ ਲੱਗੇ, ਉਹ ਉਹਦੀ ਇੰਟਰਵਿਊ ਆ ਜਿਹੜੀ ਉਹ ਵਾਇਰਲ। ਇਸ ਕਰਕੇ ਜਿਹੜਾ ਸਾਡਾ ਵਿਸ਼ਵਾਸ ਸੀਗਾ ਉਹ ਇਹ ਸੀਗਾ ਵੀ ਅਸੀਂ ਮੈਡਮ ਨੂੰ ਵੀ ਕਿਹਾ ਸੀਗਾ ਵੀ ਇਹਨਾਂ ਤੇ ਐਡਾ ਜਲਦੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਜੇ ਆਪਾਂ ਨੇ ਇਹਦੇ ਬਾਰੇ ਕੁਝ ਨਹੀਂ ਜਾਣਿਆ ਵੀ ਇਹ ਕੌਣ ਆ, ਕਿੱਥੋਂ ਆਇਆ, ਕਿਉਂ ਆਇਆ। ਇਹ ਉਹਦੇ ਤੇ ਸਵਾਲ ਕੱਲ ਹੀ ਖੜੇ ਕੀਤੇ ਸੀ।
ਤੁਸੀਂ ਮੈਡਮ ਨਾਲ ਗੱਲਬਾਤ ਕੀਤੀ ਹੈ, ਰੀਤੂ ਮੈਡਮ ਨਾਲ ਗੱਲਬਾਤ ਕੀਤੀ ਹੈ ਵੀ ਉਹ ਫੋਨ ਬੰਦ ਕਰ ਗਿਆ ਆਪਣਾ, ਵੀ ਫੋਨ ਨਹੀਂ ਚੱਕ ਰਿਹਾ ਹੁਣ, ਵੀ ਇੱਕ ਤਰ੍ਹਾਂ ਦਾ ਭੱਜ ਗਿਆ, ਉਹ ਡਰ ਗਿਆ ਮਤਲਬ ਜਾਂ ਕੋਈ ਪ੍ਰੈਸ਼ਰ ਆ ਗਿਆ? ਮੈਡਮ ਨੂੰ ਵੀ ਪਤਾ ਇਹ ਗੱਲ ਬਾਰੇ?
ਨਹੀਂ, ਅਜੇ ਅਸੀਂ ਨੇ ਮੈਡਮ ਨਾਲ ਕੋਈ ਗੱਲ ਨਹੀਂ ਗੱਲਬਾਤ ਨਹੀਂ ਕੀਤੀ। ਇਹ ਤੁਹਾਨੂੰ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਤੁਹਾਡੇ ਕੋਲੋਂ ਮਿਲ ਰਹੀ ਹੈ। ਹਾਂ, ਅਸੀਂ ਮੈਡਮ ਨਾਲ ਕੋਈ ਗੱਲ ਨਹੀਂ ਕੀਤੀ ਤੇ ਨਾ ਹੀ ਉਹਦੇ ਬਾਰੇ ਪਤਾ ਸਾਨੂੰ। ਇਹ ਖਾਸਾ ਸੀਗਾ, ਕੱਲ੍ਹ ਹੀ ਕਹਿਤਾ ਸੀ ਅਸੀਂ ਨੇ ਵੀ ਇਹ ਕਿਸੇ ਏਜੰਸੀਆਂ ਦਾ ਬੰਦਾ ਹੋ ਸਕਦਾ, ਹੋ ਸਕਦਾ ਪੁਲਿਸ ਨੇ ਭੇਜਿਆ ਹੋਵੇ, ਹੋ ਸਕਦਾ ਪੁਲਿਸ ਨੇ ਭੇਜਿਆ ਹੋਵੇ, ਕਿਉਂਕਿ ਅਸੀਂ ਜਿੰਨੇ ਵੀ ਸੈਨਿਕ ਅਸੀਂ ਡਿਸਪਲਿਨ ਫੋਰਸ ਦੇ ਨਾਲ ਸੰਬੰਧ ਰੱਖਦੇ ਹਾਂ, ਅਸੀਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਅਸੀਂ ਸਿਕਿਉਰਿਟੀ ਲੈਵਲ ਨੂੰ ਪੂਰਾ ਚੰਗੀ ਤਰ੍ਹਾਂ ਸਮਝਦੇ ਹਾਂ ਵੀ ਕੀ ਹੁੰਦਾ ਇਹ।
ਜਦੋਂ ਆਇਆ ਸੀਗਾ ਉਰੇ, ਜਦੋਂ ਕੱਲ ਆਇਆ ਸੀ ਨਾ, ਸਟੇਜ ਉੱਤੇ ਬੋਲਿਆ ਵੀ ਮੈਡਮ ਦੇ ਨਾਲ ਬੈਠਿਆ, ਸਪੀਚ ਵੀ ਬੋਲਿਆ ਉਹ ਵੀ ਹੈ ਨਾ ਵੀ ਮੈਂ ਡਰਦਾ ਨਹੀਂ ਹੈਗਾ, ਪੂਰਾ ਗੜਕ ਰਿਹਾ ਸੀਗਾ ਸਟੇਜ ਉੱਤੇ। ਫਿਰ ਇੱਕੋ ਦਮ ਕੀ ਅੱਜ ਹੋ ਗਿਆ ਵੀ ਮੁੱਕਰ ਗਿਆ ਉਹ? ਤੇ ਤੁਹਾਡੀ ਗੱਲਬਾਤ ਹੋਈ ਹੈ ਕੱਲ, ਉਹਨੇ ਮਤਲਬ ਦੇਖਿਆ ਸਾਰਾ ਮੁੱਦਾ, ਇਹ ਗੱਲ ਕਰ ਰਿਹਾ ਹੋਣਾ ਉਹ ਵੀ ਮੈਂ ਦੇਖੀ ਹੈ ਝਗੜਾ ਹੁੰਦਾ।
ਨਹੀਂ, ਕੱਲ ਉਹ ਕਹਿੰਦਾ ਸੀਗਾ ਮੈਂ ਦੇਖਿਆ ਇਹ ਸਾਰਾ ਕੁਝ, ਵੀ ਮੈਂ ਵਿਟਨੈਸ ਹਾਂ, ਵੀ ਮੈਂ ਮੇਰੀ ਗਰਦਨ ਕੱਟ ਜੇ ਚਾਹੇ, ਵੀ ਮੈਂ ਭੱਜਦਾ ਨਹੀਂ ਹੈਗਾ। ਅਸੀਂ ਕੱਲ ਪ੍ਰੋਬਲਮ ਸਾਡੀ ਇਹ ਸੀਗੀ ਕਿਉਂਕਿ ਇੱਥੇ ਸਾਰੇ ਹੀ ਪੰਜਾਬ ਦੀਆਂ ਜਥੇਬੰਦੀਆਂ ਦਾ ਬਹੁਤ ਵੱਡਾ ਇਕੱਠ ਸੀਗਾ, ਉਹਦੇ ਚੋਂ ਕੁਝ ਜਿਹੜੇ ਸਾਡੇ ਚੋਂ ਕੁਝ ਜਿਨ੍ਹਾਂ ਨੂੰ ਕੁਝ ਸਾਬਕਾ ਫੌਜੀ ਇਹੋ ਜਿਹੇ ਨੇ ਜਿਹੜੇ ਕਿਸੇ ਮੂਵਮੈਂਟ ਦੇ ਵਿੱਚ ਪਹਿਲੀ ਵਾਰ ਆਏ ਹੁੰਦੇ ਨੇਗੇ, ਉਹਨਾਂ ਨੇ ਉਹਨਾਂ ਨੂੰ ਚੱਕ ਕੇ ਉਸ ਨੂੰ ਵੀ ਇਹਦੇ ਇੰਟਰਵਿਊ ਲਓ ਜੀ, ਇਹਨੂੰ ਸਟੇਜ ਦੇ ਉੱਤੇ ਉਹ ਕਹਾਓ, ਇਹਦੇ ਸਾਹਮਣੇ ਕਰੋ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਇਹ ਮੁੱਦਾ ਬੜਾ ਇੱਕ ਭਾਵੁਕ ਮੁੱਦਾ ਹੈ, ਇਹਨੂੰ ਅਸੀਂ ਬੜੀ ਸੰਵੇਦਨਸ਼ੀਲਤਾ ਨਾਲ ਲੈ ਰਹੇ ਹਾਂਗੇ। ਇਹਨੂੰ ਭਾਵੁਕਤਾ ਦੇ ਨਾਲ ਉਹਨਾਂ ਲੋਕਾਂ ਨੇ ਕੱਲ੍ਹ ਇਸ ਮੁੱਦੇ ਨੂੰ ਲੈ ਕੇ ਉਹਨੂੰ ਸਟੇਜ ਦੇ ਉੱਤੇ ਬੁਲਾਤਾ। ਇਸ ਕਰਕੇ
ਆਟੋ ਵਾਲਾ ਦਾ ਆਟੋ ਵਾਲਾ ਤਾਂ ਇਹ ਵੀ ਕਹਿ ਰਿਹਾ ਸੀਗਾ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ, ਤੇ ਫਿਰ ਵੀ ਸਟੇਜ ਉੱਤੇ ਬੋਲਿਆ ਏ ਉਰੇ ਨਾ, ਪੂਰਾ ਗੜ ਕੇ ਆਏ, ਤੇ ਅੱਜ ਉਹ ਫੋਨ ਚੱਕਣਾ ਬੰਦ ਕਰ ਗਿਆ। ਤੇ ਹੁਣ ਕੀ ਪਲਾਨ ਹੈ ਹੁਣ? ਕੋਈ ਹੋਰ ਸਬੂਤ ਜਿਹੜਾ ਵਿਟਨੈਸ ਕੋਈ ਹੋਰ ਪੈਦਾ ਹੋ ਸਕਦਾ ਵੀ ਉਹ ਅਸਲੀ ਸੀਗਾ, ਜਾਂ ਫਿਰ ਤੁਸੀਂ ਕਹਿੰਦੇ ਹੋ ਏਜੰਸੀਆਂ ਦਾ ਬੰਦਾ ਏ, ਫਿਰ ਇਹ ਕਿਵੇਂ ਸਾਬਤ ਹੋਊਗਾ ਹੁਣ?
ਇਹ ਤਾਂ ਟਾਈਮ ਦੇ ਉੱਤੇ ਉਹਦੀ ਇਨਵੈਸਟੀਗੇਟ ਇਨਵੈਸਟੀਗੇਸ਼ਨ ਕਰੇ, ਠੀਕ ਹੈ, ਇੱਥੋਂ ਹੌਲੀ ਹੌਲੀ ਉਹਦੀ ਜਿਹੜੀ ਗੱਲ ਹੈ ਉਹ ਲੋਕਾਂ ਦੇ ਸਾਹਮਣੇ ਨਿਕਲ ਕੇ ਆਪਣੇ ਆਪ ਆ ਜੂਗੀ। ਅਸੀਂ ਵੀ ਇਨਵੈਸਟੀਗੇਟ ਕਰ ਰਹੇ ਹਾਂ ਵੀ ਉਹ ਬੰਦਾ ਕਿੱਥੋਂ ਸੀਗਾ, ਕਿਵੇਂ ਆਇਆ ਸੀ, ਉਹ ਕੌਣ ਸੀਗਾ। ਉਹ ਅਗਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਾਂਗੇ, ਕਿਉਂਕਿ ਹੁਣ ਜਿਹੜਾ ਹੁਣ ਫਾਰ the time ਚੱਲ ਰਿਹਾ, ਸਾਡਾ ਮੋਰਚਾ ਚੱਲ ਰਿਹਾ, ਇਸ ਮੋਰਚੇ ਦੇ ਵਿੱਚ ਬਹੁਤ ਕਿਸਮ ਦੇ ਲੋਕ ਆ ਸਕਦੇ ਨੇ, ਕੋਈ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਕਿਵੇਂ ਆ ਜਾਵੇ ਬੰਦਾ। ਅਸੀਂ ਉਹਦੀ ਪੂਰੀ ਨਜ਼ਰ ਰੱਖ ਰਹੇ ਹਾਂਗੇ, ਪੂਰੀ ਨਜ਼ਰ ਰੱਖ ਕੇ ਇਸ ਕਰਕੇ ਅਸੀਂ ਅਜੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਵੀ ਕਿਵੇਂ ਆ, ਕਿਉਂਕਿ ਸਾਡਾ ਮੋਰਚਾ ਦਾ ਜਿਹੜਾ ਇਹ ਬੜਾ ਸਕਸੈਸਫੁਲ ਮੋਰਚਾ ਡਿਸਪਲਿਨ ਦੇ ਨਾਲ ਚੱਲ ਰਿਹਾ। ਅਸੀਂ ਕੋਈ ਇਹੋ ਜਿਹੀ ਟਿੱਪਣੀ ਨਹੀਂ ਕਰਨੀ ਚਾਹੁੰਦੇ ਅਜੇ ਵੀ ਜਿਹੜੇ ਸਾਡੇ ਮੋਰਚੇ ਨੂੰ ਕੋਈ ਨੁਕਸਾਨ ਪਹੁੰਚਾਵੇ ਜਾਂ ਕੋਈ ਇਹੋ ਜਿਹਾ ਸ਼ਬਦ ਅਸੀਂ ਕੱਢ ਦਈਏ ਵੀ ਜਿਹੜਾ ਸਾਡੇ ਮੋਰਚੇ ਲਈ ਸਾਨੂੰ ਦੇਣਾ ਪੈ ਜਾਵੇ।
ਜੋ ਬੰਦਾ ਆਇਆ ਸੀਗਾ ਆਟੋ ਵਾਲਾ ਤੁਸੀਂ ਕਹਿੰਦੇ ਹੋ, ਉਹਦਾ ਕੋਈ I card, ਕੋਈ ਆਧਾਰ ਕਾਰਡ, ਕੋਈ ਤੁਸੀਂ ਪਤਾ ਪਤਾ ਕਰਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੈ? ਕੋਈ ਕੁਝ ਵੀ ਨਹੀਂ ਪੁੱਛਿਆ ਕੱਲ ਉਹ ਤੋਂ?
ਨਹੀਂ, ਕੱਲ ਉਹਦੇ ਕੋਲ ਕੁਛ ਹੈ ਹੀ ਨਹੀਂ ਸੀਗਾ ਮੈਨੂੰ ਲੱਗਦਾ, ਜਿੱਥੋਂ ਤੱਕ ਅਸੀਂ ਅਸੀਂ ਦੇਖਿਆ। ਕੱਲ ਕੱਲ ਅਸੀਂ ਜਦੋਂ ਅਸੀਂ ਮੀਟਿੰਗ ਵਾਸਤੇ ਜਾ ਰਹੇ ਸੀ ਉਦੋਂ ਉਹ ਆਇਆ, ਪ੍ਰਸ਼ਾਸਨ ਦੇ ਨਾਲ ਸਾਡੀ ਮੀਟਿੰਗ ਸੀਗੀ, ਅਸੀਂ ਮੀਟਿੰਗ ਵਾਸਤੇ ਜਾ ਰਹੇ ਸੀ ਉਦੋਂ ਆਇਆ। ਉਦੋਂ ਇਹ ਜਿਹੜੇ ਦੂਜੇ ਸਾਡੇ ਜਿੰਨੇ ਵੀ ਸੈਨਿਕ ਸੀਗੇ, ਜਿਹੜੇ ਉਹਦੇ ਆਲੇ ਦੁਆਲੇ ਇਕੱਠ ਕਰ ਲਿਆ, ਜਿੰਨੇ ਸੈਨਿਕ ਸੀਗੇ, ਪੱਤਰਕਾਰਾਂ ਨੇ ਇਕੱਠ ਕਰ ਲਿਆ, ਉਦੋਂ ਸਾਨੂੰ ਇੰਨਾ ਮੌਕਾ ਨਹੀਂ ਮਿਲਿਆ ਵੀ ਉਹਦੇ ਬਾਰੇ ਅਸੀਂ ਕੋਈ ਇਨਵੈਸਟੀਗੇਟ ਕਰ ਸਕੀਏ। ਪਰ ਸਾਡਾ ਖਾਸਾ ਸੀ, ਅਸੀਂ ਸਾਰਿਆਂ ਨੂੰ ਕਹੀ ਇਹ ਗੱਲ ਵੀ ਇਹਦੇ ਉੱਤੇ ਕੋਈ ਯਕੀਨ ਨਾ ਕਰੋ, ਇਹਦੇ ਨਾਲ ਕੋਈ ਜ਼ਿਆਦਾ ਗੱਲ ਨਾ ਕਰੋ, ਜਿੰਨੀ ਕੁ ਇਹ ਗੱਲ ਕਰਦਾ ਉਨੀ ਕੁ ਸੁਣ ਕੇ ਬਸ ਠੀਕ ਹੈ, ਕਿਉਂਕਿ ਸਬੂਤ ਦੀ ਗੱਲ ਆ ਜਿਹੜੀ, ਸਬੂਤ ਤਾਂ ਸਾਡੀ ਮੈਡਮ ਕੋਲ ਹੀ ਉਹਦੇ ਉਹਦੇ ਮੋਬਾਈਲ ਦੇ ਵਿੱਚ ਸਬੂਤ ਪਏ ਨੇਗੇ, ਉਹਨਾਂ ਦੇ ਵੀਡੀਓ ਵਾਇਰਲ ਹੋਈਆਂ ਪਈਆਂ ਨੇ, ਸਾਰਾ ਕੁਝ ਪਿਆ। ਇਸ ਤੋਂ ਵੱਡਾ ਹੋਰ ਕੀ ਸਬੂਤ ਹੈਗਾ? ਉਹ ਮਾਫੀ ਮੰਗ ਰਹੇ ਨੇਗੇ ਪੁਲਿਸ ਵਾਲੇ, ਸਾਰੇ ਪੁਲਿਸ ਵਾਲੇ ਉਹਨਾਂ ਨੂੰ ਕੁੱਟ ਰਹੇ ਨੇਗੇ ਸਾਰੇ। ਔਰ ਤੀਜੇ ਬੰਦੇ ਦੀ ਤਾਂ ਇਹਦੇ ਤੇ ਪ੍ਰਮਾਣ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਹੀ ਨਹੀਂ ਹੈਗੀ।
ਫਿਰ ਮੈਡਮ ਨੇ ਕਿੱਦਾਂ ਭਰੋਸਾ ਕਰਿਆ ਉਸ ਬੰਦੇ ਉੱਤੇ ਕੱਲ ਜਦੋਂ ਭਰੋਸਾ ਕੀਤਾ, ਸਟੇਜ ਤੇ ਨਾਲ ਬਿਠਾਇਆ, ਸਪੀਚ ਵੀ ਦਿੱਤੀ ਹੈ ਤੇ ਨਾਲ ਬੈਠਾ ਸੀ, ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ।
ਕੱਲ ਜਿਹੜੀ ਸਾਡੀ ਮਜਬੂਰੀ ਤੇ ਜਿਹੜੇ ਸਾਡੇ ਸੈਨਿਕ ਸੀ ਭਾਵੁਕ ਸੀਗੇ, ਉਹਨਾਂ ਦੇ ਭਾਵਨਾਵਾਂ ਨੂੰ ਵੀ ਅਸੀਂ ਦੇਖਣਾ ਸੀਗਾ। ਮੈਡਮ ਨੇ ਉਹ ਭੜਕ ਰਹੇ ਸੀਗੇ ਵੀ ਇਹਦੀ ਉਹ ਲਾਓ, ਉਹਦੇ ਇੰਟਰਵਿਊ ਲਾਓ, ਇਹਨੂੰ ਵਿਟਨੈਸ ਬਣਾਓ, ਕਿਉਂਕਿ ਅਸੀਂ ਜਿਹੜੇ ਸਾਡੇ ਸੈਨਿਕ ਆਏ ਸੀਗੇ ਕੱਲ, ਉਹ ਉਹ ਬੜੇ ਜੋਸ਼ ਦੇ ਵਿੱਚ ਸੀਗੇ। ਇਸ ਕਰਕੇ ਅਸੀਂ ਜਿਹੜੀ ਸੰਵੇਦਨਸ਼ੀਲਤਾ ਦੀ ਗੱਲ ਕਰ ਰਹੇ ਹਾਂ, ਅਸੀਂ ਜਿਹੜੀ ਇੱਕ ਇੱਕ ਇੰਟੈਲੀ ਇੱਕ ਸਿਕਿਉਰਿਟੀ ਦੀ ਗੱਲ ਕਰ ਰਹੇ ਹੈਗੇ, ਉਹ ਸਾਡੀ ਕੱਲ ਮਜਬੂਰੀ ਸੀਗੀ ਥੋੜੀ ਜਿਹੀ ਇੱਕ, ਅਸੀਂ ਲੋਕਾਂ ਨੂੰ ਇੰਨਾ ਜਲਦੀ ਕਾਬੂ ਨਹੀਂ ਕਰ ਸਕਦੇ ਸੀਗੇ। ਇੱਕ ਬਹੁਤ ਵੱਡਾ ਇਕੱਠ ਸੀਗਾ ਕੱਲ।